ਆਪ ਜੋੜੇ ਕਿ ਪਾਪਾ ਦੇ? ਆ ਕਿੰਨੇ ਪੈਸੇ ਆ?
ਹਾਂ ਪਾਪਾ, ਮੈਂ ਜੋੜ ਜੋੜ ਕੇ ਪੰਜ ਸੌ ਰੁਪਏ
ਤੇ ਇਹ ਕੀ ਕਰਨੇ ਨੇ?
ਦੇਣ ਆਇਆ ਸੀ।
ਕਿਉਂ, ਕਿਹਨੂੰ ਦੇਣੇ?
ਪੈਸੇ ਤੁਹਾਨੂੰ ਦੇਣ ਆਇਆ ਸੀ।
ਮੈਨੂੰ ਕਿਉਂ ਦੇਣੇ?
ਬਸ।
ਜਿਹਨੂੰ ਲੋੜ ਆ ਉਹਨੂੰ ਦੇ ਦੇਣੇ।
ਆ ਜਾ, ਚੱਲ ਦੋ ਚਾਰ ਗੱਲਾਂ ਤਾਂ ਕਰੀਏ ਕੋਈ, ਤਾਂ ਹੀ ਤਾਂ ਫਾਇਦਾ ਹੋਵੇ। ਐਂ ਪਤਾ ਨਹੀਂ ਲੱਗਣਾ ਕਿ ਕਿਹੜੇ ਪੈਸੇ ਕਿਹਨੂੰ ਦੇਤੇ। ਬਾਪੂ ਜੀ ਆਇਓ ਮਾੜਾ ਜਿਹਾ, ਉਹਨਾਂ ਨੂੰ ਭੇਜ- ਆਜੋ ਬਾਪੂ ਜੀ, ਇੱਕ ਮਿੰਟ ਆਜੋ, ਪਤਾ ਤਾਂ ਲੱਗੇ ਕਿਹਨੂੰ ਪੈਸੇ ਦੇਣੇ ਨੇ, ਕਿਉਂ ਦੇਣੇ।
ਮੈਂ ਤਾਂ ਗੋਪਰੋ ਲੈਣਾ ਸੀ, ਲੇਕਿਨ ਮੈਂ ਇੱਥੇ ਇਕੱਠੇ ਕਰਕੇ ਦੇ ਤੇ ਤੂੰ ਇਕੱਠੇ ਕਰਕੇ ਦੇ ਤੇ ਲੇਕਿਨ
ਗੋਪਰੋ ਲੈਣਾ ਸੀ। ਅੱਛਾ, ਇਹ ਬਾਪੂ ਜੀ ਨੇ, ਇਹਨਾਂ ਦੀ ਲੱਤ ਦਾ ਆਪਰੇਸ਼ਨ ਹੋਣਾ ਤੇ ਇਹਨਾਂ ਨੂੰ, ਇੱਕ ਮਿੰਟ ਰੁਕ ਜਾ, ਇਹ ਮਾਇਆ ਦੇ ਕੇ ਇਹਨਾਂ ਦਾ ਆਪਰੇਸ਼ਨ ਹੋ ਸਕਦਾ, ਜਾਂ ਫਿਰ ਤੂੰ ਇਹਦੇ ਕੱਪੜੇ ਕੁਪੜੇ ਲੈ ਲਈ, ਕੀ ਕਰਨਾ?
ਇਹ ਇਹਨਾਂ ਨੂੰ ਦੇਣੇ ਆ ਆਪਰੇਸ਼ਨ
ਤੇ ਇਹਨਾਂ ਨੂੰ, ਇਹ ਕਿਹੜਾ ਤੈਨੂੰ ਜਾਣਦੇ ਨੇ, ਇਹਨਾਂ ਨੂੰ ਦੇ ਕੇ ਪੈਸੇ ਕੀ ਮਿਲਣਾ? ਤੁਸੀਂ ਕਿਉਂ ਦੇਣੇ ਇਹਨਾਂ ਨੂੰ ਪੈਸੇ?
ਵੈਸੇ ਹੀ ਆ।
ਦੋ ਮਿੰਟ ਸੋਚ ਲੈ, ਸਾਈਡ ਤੇ ਪਾਪਾ ਦੇਖ ਨਹੀਂ ਰਹੇ।
ਨਹੀਂ ਨਹੀਂ।
ਜੇ ਪੈਸੇ ਰੱਖਣੇ ਨੇ ਕਿ ਦੇਣੇ ਨੇ?
ਨਹੀਂ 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 ਦੇਣੇ ਆ।
ਤਾਂ ਦੇ ਦਿਓ ਫਿਰ। ਦੇਖੋ ਜੀ, ਮੁੰਡਾ ਆਪਣੀ ਜੋੜ ਕੇ ਬਾਪੂ ਜੀ ਲਿਆਇਆ ਪੰਜ ਸੌ ਰੁਪਈਆ।
ਵਾਹਿਗੁਰੂ ਪਰਮਾਤਮਾ ਖੁਸ਼ੀਆਂ ਬਖਸ਼ੇ, ਪੜ੍ਹਨ ਦੀ ਤਰੱਕੀ ਬਖਸ਼ੇ, ਮਾਂ ਬਾਪ ਦੀ ਸੇਵਾ ਕਰਨੀ ਆ, ਕੁਦਰਤ ਨੂੰ ਪਿਆਰ ਕਰਨਾ।
ਵਾਹ ਵਾਹ, ਧੰਨਵਾਦ, ਬਹੁਤ ਧੰਨਵਾਦ ਬਾਪੂ ਜੀ।
ਵਾਹਿਗੁਰੂ ਸਤਿਨਾਮ।
ਇਹਨਾਂ ਦਾ ਆਪਰੇਸ਼ਨ ਹੋ ਜਾਏਗਾ ਹੁਣ, ਠੀਕ ਹੈ?
ਠੀਕ ਹੈ ਭਾਜੀ।
ਵਾਹ ਯਾਰ, thank you ਭਾਜੀ। ਬੱਚਿਆਂ ਨੂੰ ਚੰਗੇ ਸੰਸਕਾਰ ਦੇ ਰਹੇ ਹੋ, ਐਂ ਹੀ ਬੱਚੇ ਸੇਵਾ ਕਰਦੇ ਰਹਿਣ।
ਠੀਕ ਹੈ। ਠੀਕ ਹੈ ਭਾਜੀ।
ਬਹੁਤ ਧੰਨਵਾਦ, thank you, ਖੁਸ਼ ਰਹੋ।
ਬਹੁਤ ਵੈਰੀ ਗੁੱਡ ਬੇਟਾ, ਬਹੁਤ ਬਹੁਤ ਚੰਗੀ ਗੱਲ ਸਿਖਾ।